ਸਰ, ਇੱਕ ਮੁੰਡਾ ਦੋ ਢਾਈ ਸਾਲ ਤੋਂ ਰਹਿ ਰਿਹਾ ਮੇਰੇ ਨਾਲ ਹੀ, ਵਿਆਹ ਦਾ ਝਾਂਸਾ ਦੇ ਕੇ। ਤੇ ਜਦੋਂ ਪਹਿਲਾਂ ਗੱਲ ਹੋਈ, ਉਹਨੂੰ ਮੈਂ ਸਾਰਾ ਕੁਝ ਦੱਸਤਾ ਸੀ ਕਿ ਮੇਰੀ ਮੈਰਿਜ ਹੋਈ ਹੋਈ ਆ। ਦੱਸਣ ਤੋਂ ਬਾਅਦ ਵੀ ਉਹ ਕਹਿੰਦਾ ਕੋਈ ਗੱਲ ਨਹੀਂ, ਵੀ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਉਸ ਤੋਂ ਬਾਅਦ ਉਹ ਡਿਵੋਰਸ ਲਈ ਜ਼ੋਰ ਪ੍ਰੈਸ਼ਰ ਪਾਉਣ ਲੱਗਿਆ ਮੇਰੇ ਤੇ। ਮੈਂ ਆਪਣੇ ਹਸਬੈਂਡ ਤੋਂ ਡਿਵੋਰਸ ਲੈ ਲਿਆ ਜੀ। ਹਸਬੈਂਡ ਨਾਲ ਮੇਰਾ ਪਹਿਲਾਂ ਹੀ ਦਸ ਸਾਲ ਤੋਂ ਕੁਝ ਨਹੀਂ ਸੀਗਾ, ਮਤਲਬ ਇੱਕ ਰਹਿ ਰਹੇ ਸੀਗੇ ਅਸੀਂ। ਤੇ ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਮੈਂ ਡਿਵੋਰਸ ਲਿੱਤਾ, ਡਿਵੋਰਸ ਤੋਂ ਬਾਅਦ ਮੈਂ ਮੁੰਡੇ ਨੂੰ ਕਹਿਣ ਲੱਗੀ ਵੀ ਮੇਰੇ ਨਾਲ ਵਿਆਹ ਕਰਾ ਲੈ, ਵਿਆਹ ਕਰਾ ਲੈ। ਵਿਆਹ ਤੋਂ ਬਾਅਦ ਉਹ ਇੱਕ ਮਤਲਬ ਮੈਨੂੰ ਇਗਨੋਰ ਕਰਦਾ ਰਹਿੰਦਾ ਸੀਗਾ। ਥੋੜੇ ਟਾਈਮ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੀ ਉਹਦੀ ਇੰਗੇਜਮੈਂਟ ਹੋ ਚੁੱਕੀ ਸੀਗੀ ਤੇ ਉਹਦੇ ਲਵ ਮੈਰਿਜ ਸੀਗੀ ਕੋਈ। ਤੇ ਜਦੋਂ ਮੈਨੂੰ ਪਤਾ ਲੱਗਿਆ ਸਰ, ਮੈਂ ਪੁੱਛਿਆ ਉਹਨਾਂ ਨੂੰ ਤੇ ਮੇਰੇ ਕੋਲ ਮੁੱਕਰ ਗਿਆ। ਉਸ ਤੋਂ ਬਾਅਦ ਉਹ ਚੀਜ਼ ਮੈਨੂੰ ਪੈਸੇ ਪੂਸੇ ਲਿੱਤੇ ਨੇ ਮੇਰੇ ਤੋਂ। ਪਹਿਲਾਂ ਫੋਨ ਮੰਗਿਆ, ਆਈਫੋਨ ਮੰਗਿਆ, ਉਹ ਵੀ ਦਿੱਤਾ ਹੀ ਮੈਂ। ਫੇਰ ਦੁਬਾਰਾ ਕਹਿੰਦਾ ਖੋ ਗਿਆ, ਦੁਬਾਰਾ ਫੇਰ ਇਹਨੇ ਆਈਫੋਨ ਲਿੱਤਾ ਸਰ। ਉਸ ਆਈਫੋਨ ਤੋਂ ਬਾਅਦ ਫਿਰ ਇਹਨੇ ਮੈਨੂੰ ਅਹ ਮਤਲਬ ਥੋੜੇ ਦਿਨ ਲਈ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ। ਮੈਨੂੰ ਆਪ ਆਪਣੇ ਗਹਿਣੇ ਧਰ ਕੇ ਪੈਸੇ ਲਿਆ ਕੇ ਦਿੱਤੇ ਸਰ। ਉਹ ਵੀ ਲੈਣ ਤੋਂ ਬਾਅਦ ਮੈਨੂੰ ਕਹਿੰਦਾ ਮੈਨੂੰ ਕੰਮ ਲਈ ਚਾਹੀਦੇ ਨੇ। ਉਸ ਤੋਂ ਬਾਅਦ ਇਹ ਮਤਲਬ ਆਫਿਸ ਗਿਆ ਜੀ, ਵਾਪਸ ਨਹੀਂ ਆਇਆ। ਮੈਂ ਫੋਨ ਕਰਦੀ ਰਹੀ, ਕਰਦੀ ਰਹੀ, ਮਤਲਬ ਇਹਨੇ ਫੋਨ ਫਾਨ ਬੰਦ ਕਰ ਲਏ ਜੀ। ਮੈਂ ਇਹਨਾਂ ਦੇ ਘਰੇ ਗਈ, ਇਹਦੀ ਮੰਮੀ ਮੈਨੂੰ ਪਹਿਲਾਂ ਫੋਨ ਤੇ ਧਮਕਾਉਂਦੀ ਰਹੀ ਜੀ, ਕੋਈ ਰਾਹ ਨਹੀਂ ਦਿੱਤਾ ਇਹਨਾਂ ਨੇ। ਜਦੋਂ ਫਿਰ ਮੈਂ ਫਾਈਲ ਜਾ ਕੇ ਦਰਖਾਸਤ ਦਿੱਤੀ ਇਹਨਾਂ ਦੇ ਪਿੰਡ, ਉੱਥੇ ਜਾ ਕੇ ਦਰਖਾਸਤ ਦਿੱਤੀ ਤਾਂ ਸਾਹਮਣੇ ਲੈ ਕੇ ਆਏ। ਪਹਿਲਾਂ ਦੀ ਮਾਂ ਕਹਿੰਦੀ ਸਾਡੇ ਕੋਲ ਤਾਂ ਆਇਆ ਨਹੀਂ, ਸਾਡਾ ਮੁੰਡਾ ਕਿੱਥੇ ਗਿਆ, ਤੇ ਅਸੀਂ ਤੇਰੇ ਗਲ ਪਾਵਾਂਗੇ ਜੇ ਕੁਝ ਹੋ ਗਿਆ ਇਹਨੂੰ, ਇਹ ਉਹ। ਮਤਲਬ ਡੇਲੀ ਕਹਿ ਦਿੰਦੀ ਸੀ ਅਸੀਂ ਇੱਥੇ ਆ ਗਏ, ਇੱਥੇ ਆ ਕੇ ਦਰਖਾਸਤ ਦਿੰਦੇ ਆ, ਇਹ ਉਹ। ਫਾਈਲ ਜਦੋਂ ਦਰਖਾਸਤ ਦਿੱਤੀ ਸਰ, ਉੱਥੇ ਜਾ ਕੇ ਇਹਨਾਂ ਨੇ ਪੇਸ਼ ਕੀਤਾ ਫਾਜ਼ਿਲਕਾ ਪੁਲਿਸ ਨੇ। ਤੇ ਮੈਨੂੰ ਉਹ ਕਹਿੰਦੇ ਵੀ ਇੱਥੇ ਨਿਬੇੜ ਲਾ ਜਿਹੜਾ ਤੇਰਾ ਮੈਟਰ ਆ, ਪੈਸੇ ਪੂਸੇ ਅੱਜ ਨਿਬੇੜ ਦਿੰਦੇ ਆ। ਮੈਂ ਕਿਹਾ ਮੈਨੂੰ ਪੈਸੇ ਨਹੀਂ ਚਾਹੀਦੇ ਨੇ, ਮੇਰੀ ਜ਼ਿੰਦਗੀ ਖਰਾਬ ਕੀਤੀ ਆ, ਵੀ ਮੇਰੇ ਨਾਲ ਵਿਆਹ ਦਾ ਵਾਅਦਾ ਕੀਤਾ, ਮੇਰੇ ਨਾਲ ਵਿਆਹ ਕਰਾਵੇ। ਉਹ ਕਹਿੰਦੇ ਫਿਰ ਤੈਨੂੰ ਇੱਥੇ ਆਉਣਾ ਪੈਣਾ। ਮੈਂ ਕਿਹਾ ਨਹੀਂ ਸਰ, ਮੈਂ ਨਹੀਂ ਆਉਣਾ ਹੈਗਾ ਇੱਥੇ। ਫਿਰ ਇੱਥੇ ਆ ਕੇ ਮੈਂ ਐਸਐਸਪੀ ਦੇ ਦਫ਼ਤਰ 'ਚ ਦਰਖਾਸਤ ਲਾਈ ਐਪਲੀਕੇਸ਼ਨ ਦੀ, ਉਹਨਾਂ ਨੇ ਵੂਮਨ ਸੈੱਲ ਨੂੰ ਦਿੱਤੀ ਜੀ। ਵੂਮਨ ਸੈੱਲ ਮੈਡਮ ਜਿਹੜੀ ਸੀ ਆਈ ਹੋਈ ਜੀ, ਉਹਨਾਂ ਦਾ ਮੇਰੇ ਲਈ ਬਿਹੇਵੀਅਰ ਸਹੀ ਨਹੀਂ ਸੀਗਾ ਸਰ। ਜਦੋਂ ਵੀ ਮੈਂ ਜਾਂਦੀ, ਉਹ ਕੁਛ ਨਾ ਕੁਛ ਮਤਲਬ ਕਹਿੰਦੀ ਰਹਿੰਦੀ ਮੈਂ ਤੇਰੇ ਖਿਲਾਫ ਵੀ ਕਰ ਸਕਦੀ ਹਾਂ, ਇਹ ਉਹ, ਮਤਲਬ ਏਦਾਂ ਬੋਲਦੀ ਰਹਿੰਦੀ ਸੀਗੀ ਜੀ। ਉਹ ਜਦੋਂ ਬੁਲਾਉਂਦੇ ਸੀਗੇ, ਉਹ ਆਪਣੀ ਮਰਜ਼ੀ ਨਾਲ ਆਉਂਦੇ ਸੀਗੇ ਸਰ। ਉਹ ਮੁੰਡੇ ਵਾਲੇ ਉਹ ਆਉਂਦੇ ਨਹੀਂ ਸੀਗੇ ਕਈ ਵਾਰ ਤਾਂ, ਕਾਫੀ ਤਰੀਕਾਂ ਤੇ ਆਏ ਹੀ ਨਹੀਂ ਉਹ। ਆਪਣੀ ਮਰਜ਼ੀ ਨਾਲ ਦੋ ਵਾਰੀ ਆਏ ਨੇ। ਦੋ ਹੀ ਵਾਰੀ ਮੈਡਮ ਨੇ ਉਹਨਾਂ ਨੂੰ ਪਤਾ ਨੀ ਵਿਆਹ ਬਾਰੇ ਕਿਹਾ, ਪਤਾ ਨਹੀਂ ਨਹੀਂ ਜੀ, ਮੈਨੂੰ ਨਹੀਂ ਪਤਾ। ਪਰ ਐਂਡ ਤੇ ਆ ਕੇ ਮੁੰਡਾ ਕਹਿੰਦਾ ਮੇਰੇ ਤੇ ਪਰਚਾ ਕਰ ਦਿਓ ਮੈਡਮ।
ਤੁਹਾਡੀ ਮੁਲਾਕਾਤ ਕਦੋਂ ਹੋਈ ਸੀ? ਫੇਸਬੁੱਕ ਤੇ ਸੋਸ਼ਲ ਮੀਡੀਆ ਰਾਹੀਂ ਮਿਲੇ ਤੇ ਮਿਲਾ ਮੁਲਾਕਾਤ ਕਦੋਂ ਹੋਈ?
ਸਰ, ਮੈਂ ਇੱਥੇ ਪੇਸ਼ੈਂਟ ਕੇਅਰ ਦਾ ਕਰਦੀ ਸੀਗੀ ਜੀ ਆਪਣੇ, ਤੇ ਜਿੱਥੇ ਮੈਂ ਰਹਿੰਦੀ ਸੀ ਪੀਜੀ 'ਚ, ਉੱਥੇ ਦਾ ਯਾਰ ਦੋਸਤ ਰਹਿੰਦਾ ਸੀਗਾ, ਉਹ ਦਰਖਾਸਤ ਦੇ ਵਿੱਚ ਵੀ ਹੈ ਜੀ।
ਇਹ ਮੋਹਾਲੀ ਤੋਂ ਹੈ?
ਹਾਂਜੀ, ਆਪਣੇ ਇੱਥੇ ਮੋਹਾਲੀ ਬਲੋਂਗੀ ਦੀ ਜੀ। ਤੇ ਉੱਥੇ ਸਰ ਆਂਦਾ ਜਾਂਦਾ ਸੀਗਾ ਇਹ, ਆਉਂਦੇ ਜਾਂਦਾ ਬਸ ਉੱਥੇ ਮੁਲਾਕਾਤ। ਇਹ ਮੇਰੇ ਪਿੱਛੇ ਪਿਆ ਰਿਹਾ ਕਾਫੀ ਟਾਈਮ ਤੋਂ ਵੀ ਮੇਰੇ ਨਾਲ ਗੱਲ ਕਰ ਲੈ। ਤਿੰਨ ਚਾਰ ਮਹੀਨੇ ਤਾਂ ਮੈਂ ਇਗਨੋਰ ਕਰਦੀ ਰਹੀ ਸਰ। ਇਹ ਨਾ ਮਤਲਬ ਦਾਰੂ ਪੀ ਕੇ ਉੱਪਰ ਖੜ ਜਾਂਦਾ ਸੀ ਪੀਜੀ ਦੇ ਕਿ ਮੈਂ ਸੁਸਾਈਡ ਕਰ ਲੂੰਗਾ, ਮੇਰੇ ਨਾਲ ਗੱਲ ਕਰ। ਚਲੋ ਹੁੰਦੀ ਹੁੰਦੀ ਸਾਡੀ ਚਲੋ ਹੋ ਗਈ ਸਰ। ਉਸ ਤੋਂ ਬਾਅਦ ਹੀ ਇਹ ਸਭ ਕੁਝ ਕਰਨ ਲੱਗਿਆ ਜੀ।
ਰਹਿਣ ਵਾਲਾ ਕਿੱਥੋਂ ਹੈ?
ਰਹਿਣ ਵਾਲਾ ਫਾਜ਼ਿਲਕਾ ਦਾ ਸਰ।
ਕੰਮ ਕਾਰ ਕੀ ਕਰਦਾ?
ਕੰਮ ਕਾਰ ਸਰ ਜੀ ਇਹ ਆਪਣੇ ਇੱਥੇ ਕਾਲ ਸੈਂਟਰ 'ਚ ਲੱਗਿਆ ਹੋਇਆ ਸੀਗਾ।
ਫਾਜ਼ਿਲਕਾ ਕੰਪਲੇਂਟ ਹੋਈ ਆ, ਉਹ ਕਿਹਨੇ ਕੀਤੀ ਸੀ?
ਸਰ, ਉਹ ਵੀ ਮੈਂ ਹੀ ਕੀਤੀ ਸੀਗੀ ਜਾ ਕੇ ਕਿ ਹਨਾ ਮੈਨੂੰ ਇਹ ਕਹਿੰਦੇ ਨੇ ਵੀ ਮੁੰਡਾ, ਮੈਂ ਕਿਹਾ ਮੇਰਾ ਫੋਨ ਫਾਨ ਲੈ ਕੇ ਆ ਗਿਆ ਜੋ ਵੀ ਸੀਗਾ, ਤੇ ਫਿਰ ਉਹਨਾਂ ਨੇ ਪੇਸ਼ ਕਰਾਇਆ ਸੀ ਇਹ। ਨਹੀਂ ਤਾਂ ਇਹਦੀ ਮੰਮੀ ਮੈਨੂੰ ਧਮਕੀਆਂ ਮਾਰਦੀ ਰਹਿੰਦੀ ਸਰ ਕਿ ਸਾਡਾ ਮੁੰਡਾ ਕਿੱਥੇ ਗਿਆ, ਅਸੀਂ ਤੇਰੇ ਗਲ ਪਾਵਾਂਗੇ, ਮਰ ਗਿਆ, ਐਵੇਂ ਕਹਿੰਦੀ ਰਹਿੰਦੀ ਸੀ।
ਤੁਸੀਂ ਉਹਨਾਂ ਦੇ ਘਰ ਵੀ ਜਾਂਦੇ ਰਹੇ? ਫੈਮਿਲੀ ਨੂੰ ਮਿਲੇ?
ਸਰ ਹਾਂਜੀ, ਗਈਆਂ ਹਾਂਜੀ।
ਹੂੰ।
ਉਹਦੀ ਫੈਮਿਲੀ ਨੂੰ ਸਭ ਕੁਝ ਪਤਾ ਹੀ ਸਾਡੇ ਬਾਰੇ। ਜਦੋਂ ਸਰ ਮੈਂ ਪੈਸੇ ਦਿੰਦੀ ਸੀ, ਮੇਰੀ ਜਿਹੜੀ ਸੇਵਿੰਗ ਸੀਗੀ ਸਾਰੀ ਖਤਮ ਹੋ ਗਈ। ਹੁਣ ਹੁਣ ਉਹਨਾਂ ਨੂੰ ਲੱਗਣ ਲੱਗ ਗਿਆ ਵੀ ਹਾਂ ਸਾਨੂੰ ਕੁਝ ਮਿਲ ਨਹੀਂ ਰਿਹਾ। ਐਕਚੁਅਲੀ ਨਾ ਸਰ ਉਹਦੀ ਅੰਗੇਜਮੈਂਟ ਹੋਈ ਸੀ, ਉਹ ਬਾਹਰਲੀ ਕੁੜੀ ਸੀ ਕੋਈ Canada ਦੀ, ਉਹਦੇ ਚੱਕਰ 'ਚ ਹੋ ਰਿਹਾ ਸਭ ਕੁਝ ਇਹ।
ਤੇ ਜਿਹੜੀ ਕਿੰਨੀ ਕੁ ਦੇਰ ਰਹੇ ਹੋ ਤੁਸੀਂ?
ਸਰ ਢਾਈ ਸਾਲ ਹੋ ਗਏ ਸੀ ਸਾਨੂੰ, ਦੋ ਢਾਈ ਸਾਲ ਤਾਂ ਹੋ ਗਏ ਜੀ।
ਅਲੱਗ ਰਹਿੰਦੇ ਰਹੇ ਹੋ?
ਨਹੀਂ, ਨਾਲ ਇਕੱਠੇ ਰਹਿੰਦੇ ਸੀਗੇ ਜੀ।
ਨਹੀਂ, ਦੋਨੇ ਇਕੱਠੇ ਕਮਰੇ 'ਚ ਅਲੱਗ ਰਹਿੰਦੇ ਰਹੇ?
ਹਾਂਜੀ।
ਇਹ ਜਿਹੜੀ ਤੁਸੀਂ ਇੰਗੇਜਮੈਂਟ ਦੀ ਗੱਲ ਕਰਦੇ ਹੋ, ਜਦੋਂ ਤੁਹਾਡਾ ਰਿਲੇਸ਼ਨ ਰਹਿੰਦਾ ਸੀ, ਉਸ ਤੋਂ ਬਾਅਦ ਦੀ ਗੱਲ ਆ ਕਿ ਜਾਂ ਪਹਿਲਾਂ ਦੀ ਗੱਲ ਆ?
ਸਰ ਇਹਨਾਂ ਦਾ ਪਹਿਲਾਂ ਸੀ, ਮੈਨੂੰ ਇਹਨੇ ਕਿਹਾ ਮੈਨੂੰ ਉਹ ਪਸੰਦ ਨਹੀਂ ਕਿ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦਾ ਉਹਦੇ ਨਾਲ। ਤੇ ਇਹ ਸਾਡੇ ਇਸ- ਮੇਰੇ ਫਰੈਂਡਸ ਸਰਕਲ ਤੋਂ ਪੁੱਛ ਸਕਦੇ ਸਰ, ਜਿੱਥੇ ਵੀ ਅਸੀਂ ਬੈਠੇ ਸੀ, ਰਹਿੰਦੇ ਸੀਗੇ। ਤੇ ਇਹਨੇ ਹੁਣ ਬਾਅਦ ਚ ਇਹ ਚੀਜ਼ਾਂ ਅਹ ਮਤਲਬ ਇਹਨੇ ਕਹਿੰਦਾ ਸੀ ਮੇਰਾ ਖਤਮ ਹੋ ਗਿਆ ਸਭ ਕੁਝ। ਹੁਣ ਵੀ ਸਰ ਮੈਨੂੰ ਨਹੀਂ ਪਤਾ ਕੀ ਕਰ ਰਹੇ ਨੇ ਕੀ ਨਹੀਂ, ਪਤਾ ਨਹੀਂ ਉਹਦੇ ਚੱਕਰ 'ਚ ਹੀ ਮੇਰੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ। ਪਰ ਮੈਨੂੰ ਤਾਂ ਧੋਖਾ ਦਿੱਤਾ ਗਿਆ ਨਾ ਸਰ, ਮੇਰਾ ਡਿਵੋਰਸ ਤੱਕ ਕਰਵਾਤਾ ਇਸ ਬੰਦੇ ਨੇ।
ਹੋ ਗਿਆ ਤੁਹਾਡਾ ਡਿਵੋਰਸ ਜਾਂ ਚੱਲ ਰਿਹਾ?
ਸਾਰਾ ਨਹੀਂ ਸਰ, ਹੋ ਗਿਆ ਸੀਗਾ ਮੇਰਾ ਡਿਵੋਰਸ, ਸਾਰਾ ਕੁਝ ਖਤਮ ਹੋ ਗਿਆ।
ਜਦੋਂ ਤੁਹਾਡੇ ਰਿਲੇਸ਼ਨ ਚ ਆਏ ਉਦੋਂ ਤੁਹਾਡਾ ਡਿਵੋਰਸ ਹੋਇਆ ਸੀ ਕਿ ਨਹੀਂ ਹੋਇਆ?
ਸਰ ਉਸ ਟਾਈਮ ਮਤਲਬ ਮੇਰੇ ਹਸਬੰਡ ਨਾਲ ਮੇਰਾ ਕੁਝ ਨਹੀਂ ਸੀ, ਅਲੱਗ ਹੀ ਰਹਿ ਰਹੇ ਸੀ ਬਹੁਤ ਟਾਈਮ ਤੋਂ ਜੀ। ਬੱਚਿਆਂ ਕਰਕੇ ਮੈਂ ਡਿਵੋਰਸ ਨਹੀਂ ਸੀ ਲੈਂਦੀ। ਮੈਂ ਕਿਹਾ ਚੱਲ ਛੱਡ। ਇਹ ਜਦੋਂ ਮੇਰੇ ਨਾਲ ਕਹਿਣ ਲੱਗੇ ਵੀ ਡਿਵੋਰਸ ਲਿਆ ਤੂੰ, ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਵਿਆਹ ਕਰਾਉਣਾ, ਉਸ ਤੋਂ ਬਾਅਦ ਮੈਂ ਡਿਵੋਰਸ ਲਿੱਤਾ ਸਰ, ਇਹਦੇ ਪ੍ਰੈਸ਼ਰ ਪਾਉਣ ਤੋਂ ਬਾਅਦ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਸਰ ਮੇਰੀ ਮੰਗ ਇਹੀ ਹੈ ਜੀ, ਮੇਰੀ ਤਾਂ ਜ਼ਿੰਦਗੀ ਖਰਾਬ ਹੈ ਸਰ, ਮੈਂ ਕਿੱਧਰ ਜਾਵਾਂ ਜੀ? ਨਾ ਤਾਂ ਮੇਰੇ ਮੰਮੀ ਡੈਡੀ ਤਾਂ ਮੇਰੇ ਹੈ ਨਹੀਂ ਗਈ, ਸਹੁਰੇ ਵੱਲੋਂ ਮੈਂ ਵੈਸੇ ਹੀ ਚਲੇ ਗਈ ਸਰ, ਬੱਚੇ ਬੁੱਚੇ ਸਭ ਕੁਝ ਇਹਦੇ ਕਰਕੇ ਖਤਮ ਹੋ ਗਿਆ ਹੁਣ।
ਤੇ ਵੂਮਨ ਸੈੱਲ ਦੇ ਵਿੱਚ ਹੁਣ ਤੱਕ ਇਹ ਚੱਲ ਰਿਹਾ ਜਾਂ ਉੱਥੇ ਨਿਬੜ ਗਿਆ?
ਸਰ ਵੂਮਨ ਸੈੱਲ 'ਚ ਇਹ ਪਹਿਲਾਂ ਭੱਜ ਗਿਆ ਸੀਗਾ ਜੀ, ਦੋ ਮਹੀਨੇ ਗੈਪ ਰਿਹਾ ਤੁਹਾਨੂੰ ਦੱਸਿਆ ਸੀਗਾ। ਉਸ ਤੋਂ ਬਾਅਦ ਮੈਂ ਇਹ ਇੱਥੇ ਆਇਆ ਜੀ ਮੇਰੇ ਨਾਲ ਸਮਝੌਤਾ ਕਰਨ।
ਹੂੰ।
ਸਮਝੌਤਾ ਕਰਨ ਆਇਆ ਸਰ, ਮੈਂ ਇਹਨੂੰ ਕਿਹਾ ਆਪਾਂ ਇੱਥੇ ਬਹਿ ਕੇ ਕਰਦੇ ਰੂਮ 'ਚ ਗੱਲ, ਆਹ ਕੁੜੀਆਂ ਨਾਲ ਹੀ ਨਹੀਂ। ਕਹਿੰਦਾ ਨਹੀਂ, ਰੂਮ 'ਚ ਦੋ ਮੁੰਡੇ ਦੇ ਨਾਲ ਸੀਗੇ। ਕਹਿੰਦਾ ਨਹੀਂ ਰੂਮ 'ਚ ਨਹੀਂ, ਕਹਿੰਦਾ ਆਪਾਂ ਬਾਹਰ ਚੱਲਦੇ ਆ, ਇੱਥੇ ਲਾਈਟ ਨਹੀਂ ਹੈਗੀ। ਤੇ ਮੈਂ ਕਿਹਾ ਠੀਕ ਆ, ਮੈਂ ਕਿਹਾ ਆਪਾਂ ਬਾਹਰ ਬਹਿ ਕੇ ਗੱਲ ਕਰਦੇ ਆ, ਇਹਨਾਂ ਨੂੰ ਰੂਮ ਬੁੱਕ ਕਰਾ ਦੇਣਾ। ਇਹਨਾਂ ਨੂੰ ਦੂਜੇ ਮੁੰਡੇ ਨੂੰ ਅਸੀਂ ਰੂਮ ਬੁੱਕ ਕਰਾਤਾ ਜੀ। ਇਹ ਚਲ ਅਸੀਂ ਬਾਹਰ ਘੁੰਮਣ ਘੁੰਮਣ ਗਏ, ਮੈਂ ਕਿਹਾ ਉੱਥੇ ਬਾਹਰ ਬਹਿ ਕੇ ਅਸੀਂ ਗੱਲ ਕਰੀ ਜਾਂਦੇ। ਕਹਿੰਦਾ ਨਹੀਂ ਚੱਲ, ਮੇਰੀ ਮਿੰਨਤਾਂ ਮੁੰਨਤਾਂ ਕਰਨ ਲੱਗ ਗਿਆ ਜੀ। ਮੈਂ ਤੇ ਕਹਿੰਦੇ ਹੋਟਲ ਚਲੇ ਗਈ ਸਰ। ਇਹ ਆਪਣੇ ਮੂੰਹੋਂ ਵੀ ਮੰਨਿਆ ਸਰ। ਸੁਬਾਹ ਇਹਨੇ ਮੈਨੂੰ ਰਾਤ ਨੂੰ ਇਹਨੇ ਕਿਹਾ, ਕਹਿੰਦਾ ਮੈਂ ਨੀਂਦ ਦੀ ਗੋਲੀ ਤੈਨੂੰ ਤਾਂ ਦਿੱਤੀ ਸੀ ਕਿ ਤੂੰ ਸੌਂ ਜਾਏਂਗੀ, ਮੇਰੇ ਨਾਲ ਲੜੇਂਗੀ ਨਹੀਂ। ਤੇ ਸੁਬਾਹ ਮੇਰੇ ਨਾਲ ਜੋ ਵੀ ਹੋਇਆ ਮੈਂ ਇਹਨੂੰ ਉੱਪਰ ਕਿਹਾ, ਇਹ ਮੇਰੇ ਨਾਲ ਉੱਥੇ ਚਲੇ ਗਿਆ, ਆਪਣੇ ਕੋਰਟ ਚਲੇ ਗਿਆ। ਕੋਰਟ ਜਾ ਕੇ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਲਿਖਾ ਦੇਣਾ ਵੀ ਦੋ ਮਹੀਨੇ ਤੇਰੇ ਨਾਲ ਵਿਆਹ ਕਰਾ ਲੂੰਗਾ, ਵੀ ਮੇਰੇ ਤੋਂ ਗਲਤੀ ਹੋ ਗਈ ਜੋ ਵੀ ਮੈਂ ਰਾਤ ਕੀਤਾ, ਵੀ ਕੋਈ ਨਾ ਆਪਾਂ ਕੋਰਟ ਚਲੇ ਜਾਂਦੇ, ਕੋਰਟ ਜਾ ਕੇ ਲਿਖਾ ਲੈਂਦੇ ਆ। ਉੱਥੇ ਜਾ ਕੇ ਸਰ ਇਹਨੇ ਇਹੋ ਜਿਹੜਾ ਕਢਵਾਇਆ ਆਪਣਾ ਆਧਾਰ ਕਾਰਡ ਦੇ ਕੇ ਜੀ। ਇਹ ਲਿਖਾਉਂਦਾ ਲਿਖਾਉਂਦਾ ਇਹਦੀ ਮਾਂ ਦਾ ਫੋਨ ਆਇਆ ਜੀ, ਉੱਥੋਂ ਭੱਜ ਗਿਆ।